ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਹਰਮਨ ਕੋ ਪਹੁੰਚੇ ਹੋਏ ਜੀ ਅੱਜ ਪਿੰਡ ਰਾਣੀਵਾਲਾ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ। ਦੇਖੋ ਅੱਜ ਵੀ ਤੁਹਾਨੂੰ ਕੋਈ ਚਾਰ ਪੰਜ ਦੇ ਲਗਭਗ ਝੋਟੀਆਂ ਦਿਖਾਣੀਆਂ ਤੇ ਬਾਈ ਤੁਹਾਨੂੰ ਪਤਾ ਹੀ ਕਿ ਸਾਰਾ ਮਾਲ ਹੀ ਉੱਧਰੋਂ ਆਉਂਦਾ। ਤੇ ਬਾਕੀ ਵੀਰ ਨੇ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਕਿਰਪਾ।
ਚਲੋ ਕਿਵੇਂ ਚੱਲ ਰਿਹਾ ਕੰਮ ਜੀ?
ਵਧੀਆ ਵਧੀਆ ਵੀਰ ਜੀ, ਚੱਲੀ ਜਾਂਦਾ।
ਵਿਕ ਰਿਹਾ ਮਾਲ ਜੀ?
ਵਧੀਆ ਵਧੀਆ ਵੀਰ ਜੀ, ਵਿਕੀ ਜਾਂਦਾ ਜੀ।
ਲੇਟ ਬਹੁਤ ਹੋ ਗਿਆ, ਚਾਰ ਪੰਜ ਮਹੀਨੇ ਬਾਅਦ ਆ ਮਾਲ ਮੂਲ ਵਿਕ ਜਾਂਦਾ।
ਹਾਂਜੀ ਹਾਂਜੀ, ਉਹ ਇਸ ਤਰ੍ਹਾਂ ਵੀਰ ਜੀ ਮਾਲ ਆਉਂਦਾ ਵਿਕ ਜਾਂਦਾ। ਹਾਂਜੀ,
ਬਾਕੀ ਤੁਹਾਡਾ ਅੰਮ੍ਰਿਤਸਰ ਡੇਅਰੀ ਤੋਂ ਮਾਲ ਬਹੁਤ ਜਾਂਦਾ।
ਅੰਮ੍ਰਿਤਸਰ ਲੋਕਲ ਮਾਲ ਬੜਾ ਵਿਕੀ ਜਾਂਦਾ ਹੁਣ।
ਹਾਂਜੀ ਹਾਂਜੀ ਹਾਂ ਬਿਲਕੁਲ।
ਹਾਂਜੀ, ਚਾਰ ਝੋਟੀਆਂ ਜੀ।
ਤੇ ਅੱਜ ਫਿਰ ਕਿੰਨੀ ਚਾਰ ਆ ਜੀ? ਉਧਰੋਂ ਹੀ ਆਈਆਂ ਜੀ?
ਉਧਰੋਂ ਹੀ ਉਧਰੋਂ ਹੀ।
ਚਲੋ ਕਰੇ ਸ਼ੁਰੂ ਜੀ। ਆ ਜਾਓ ਇੱਧਰ ਸ਼ੰਭੂ, ਆ ਜਾ ਇੱਧਰ ਆ ਜਾ।
ਕਰੋ ਜੀ ਕਰੋ।
ਬਾਈ ਜੀ ਸੂਆ ਜੀ ਇਹ
ਇਹ ਸੂਆ ਪਹਿਲਾ ਹੀ ਹੈ ਜੀ।
ਦੰਦਾ ਵੀ ਜੀ ਉਹ ਝੋਟੀ ਜੀ?
ਆਹ ਦੰਦਾ ਜੀ ਪਰ ਵੇਖੇ ਨਹੀਂ ਅਸੀਂ।
ਹਾਂਜੀ ਹਾਂਜੀ ਠੀਕ ਹੈ।
ਹਾਂਜੀ
ਮਾੜਾ ਬੰਦ ਕਰ ਇਹਨੂੰ ਨੂੰ ਵੀਰੇ।
ਵੀਰ ਜੀ, ਦਸਾਂ ਕੁ ਦਿਨਾਂ ਦਾ, ਬਾਰਾਂ ਦਾ ਹੋਊਗਾ ਸੂਆ।
ਦਸਾਂ ਬਾਰਾਂ ਦਿਨਾਂ ਦਾ ਹੈ ਜੀ।
ਹਾਂਜੀ,
ਤੇ ਦਿਖਾ ਸ਼ੰਭੂ ਲੈਵਲ ਹੋਊਗਾ। ਹੁਣ ਇਸ ਟਾਈਮ ਬਾਈ ਜੀ ਦੁੱਧ ਕਿੰਨਾ ਜੀ?
ਇਸ ਟਾਈਮ ਵੀਰ ਜੀ ਤੇਰਾਂ ਕਿਲੋ ਦੁੱਧ ਤਿਆਰ ਹੋਊਗਾ, ਪੱਕਾ ਦੁੱਧ ਹੈ ਜੀ ਤਿਆਰ।
ਤੇਰਾ ਕੋਲ ਪੱਕਾ ਦੁੱਧ ਤਿਆਰ। ਤੇ ਵੀਰੇ ਖੋਲੀਏ? ਲਓ ਖੋਲੋ।
ਖੋਲ ਲੈਂਦੀ ਜੱਟਾ।
ਕੱਟੀ ਆ ਗਈ ਲੱਗਦਾ ਨਾ ਮਗਰ ਜੀ।
ਕੱਟੀ ਹੈ ਜੀ, ਇੱਕ ਦੇ ਮਗਰ ਕੱਟਾ, ਬਾਕੀ ਤਿੰਨਾਂ ਦੇ ਮਗਰ ਕੱਟੀਆਂ ਜੀ।
ਲੈ ਇਹ ਹਾਂ ਸ਼ੰਭੂ ਕਰਨ ਦੀ ਬਹੁਤ ਸੋਹਣੀ ਝੋਟੀ ਆ, ਵੱਡੀ ਝੋਟੀ ਆ।
ਝੋਟੀ ਬਿਰਲਾਂ ਬੜੀਆਂ ਚੰਗੀਆਂ ਸੰਦੀਪ ਵੀਰ ਦੀਆਂ।
ਬਿਲਕੁਲ ਬਿਲਕੁਲ। ਸਾਰਾ ਹਿਸਾਰ ਦਾ ਹੀ ਜੀਂਦਾ ਜੀ।
ਹਾਂਜੀ ਹਾਂਜੀ,
ਲਓ ਜੀ ਤੋਰੋ ਕਰਾਂ ਦੇ।
ਹੌਲੀ ਹੌਲੀ ਤੋਂ ਸਿੱਧੀ ਲੈ ਜਾ।
ਲੈ ਜੀ ਚਵਾਪ ਸਮਾ ਬਾਈ ਜੀ ਬਿਲਕੁਲ ਵਧੀਆ।
ਐਨ ਇੱਕ ਨੰਬਰ ਜੀ।
ਠੀਕ ਆ, ਆ ਜਾਓ ਵੀਰੇ ਆ ਜਾਓ।
ਚੁਆ ਪਸਮਾ ਦੀ ਮਾੜੀ ਮੱਝ ਨਹੀਂ ਆਉਂਦੀ। ਉਧਰ ਕਿਉਂ ਖੜਦਾ, ਇੱਥੋਂ
ਇਹ ਇੱਥੇ ਇੱਥੇ ਮੁੱਲ ਜੀ ਇਹਦਾ?
ਮੁੱਲ ਵੀਰ ਜੀ ਫੋਨ ਤੇ ਕਰਾਂਗੇ ਇਹਦਾ।
ਅੱਛਾ ਫੋਨ ਤੇ ਕਰਾਂਗੇ।
ਹਾਂਜੀ,
ਚਲੋ ਲਓ ਜੀ ਮੁੱਲ ਫੋਨ ਤੇ ਹੋਣਗੇ। ਤੇ ਆ ਜਾਓ ਤੇ ਦੋ ਦੋ ਨੰਬਰ ਤੇ ਆ ਜਾਓ।
ਬੰਦ ਇੱਥੇ ਇਹਨੂੰ।
ਇਹ- ਇਹਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਵੀ ਵੀਰ ਜੀ ਤਾਜੀ ਇਕੱਠੀਆਂ ਹੀ ਆ ਮੱਝਾਂ ਸੂਈਆਂ।
ਠੀਕ ਆ।
ਹਾਂਜੀ
ਇਹ ਵੀ ਦੂਜਾ ਸੂਆ ਜੀ।
ਹਾਂਜੀ, ਇਹ ਵੀ ਦੂਜਾ ਸੂਆ ਜੀ।
ਦੁੱਧ ਬਾਜੀ ਕਿੰਨਾ ਥੱਲੇ?
ਇਹ ਸਾਰੇ ਚੌਦਾਂ ਕਿਲੋ ਤਿਆਰ ਹੋਊਗਾ ਜੀ।
ਚੌਦਾਂ ਕਿਲੋ ਤਿਆਰ ਹੈ ਜੀ।
ਹਾਂਜੀ ਹਾਂਜੀ,
ਇਹਦੇ ਮਗਰ ਕੱਟੀ ਲੱਗਦੀ ਆ।
ਇਹਦੇ ਮਗਰ ਕੱਟਾ ਜੀ, ਬਾਕੀ ਤਿੰਨਾਂ ਦੇ ਮਗਰ, ਚੌਂ ਦੇ ਮਗਰ ਕੱਟੀਆਂ ਜੀ।
ਅੱਛਾ ਠੀਕ ਆ।
ਹਾਂਜੀ
ਲਓ ਜੀ ਇਹ ਵੀ ਦੇਖੋ ਥਣ ਲੈਵਾ ਵੇਖੋ ਕਿੱਡਾ ਸਾਫ਼ ਐ। ਸ਼ੰਭੂ ਨਾੜਾ ਨੂੜਾ ਦਿਖਾ ਦੇ ਕਰ ਚੰਗੀ ਤਰ੍ਹਾਂ ਵੀ। ਵਧਣਗੇ ਬਾਈ ਜੀ ਹਜੇ ਦੁੱਧ ਹੈ ਨਾ ਜੀ ਹਜੇ ਹੋਰ ਦੁੱਧ।
ਹਾਂਜੀ, ਦੁੱਧ ਅਜੇ ਵੀਰ ਜੀ ਮੈਲਾ ਮੂਲਾ ਮਾਰਨਾ, ਮੈਲੇ ਨਹੀਂ ਮਾਰਿਆ ਕਿਸੇ ਮੱਝ ਨੇ ਵੀ ਅਜੇ, ਤੇ ਇਹਦੇ ਤਾਜ਼ੀਆਂ ਬਿਲਕੁਲ ਮੱਝਾਂ।
ਹਾਂਜੀ ਹਾਂ ਬਿਲਕੁਲ ਬਿਲਕੁਲ। ਆ ਜਾਓ ਵੀਰੇ ਆ ਜਾਓ ਆ ਜਾਓ।
ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੁੱਧ ਦੇਈ ਜਾਊ ਝੋਟੀ ਇਹ।
ਹਾਂ ਨਹੀਂ ਨ- ਨਸਲ ਬਹੁਤ ਆ ਝੋਟੀ ਦੇ ਜੀ।
ਹਾਂਜੀ,
ਬਾਕੀ ਮਾਲ ਜਿੰਨਾ ਵੀ ਤੁਸੀਂ ਲੈ ਕੇ ਆਉਂਦੇ ਵੇਖੋ ਸਾਰਾ ਕੁਆਲਿਟੀ ਵਾਲੇ ਕੱਢ ਕੇ ਲੈ ਕੇ ਆਉਂਦਾ ਕਹਿੰਦੇ ਜੀ।
ਮੈਂ ਮੱਝਾਂ ਵੀਰ ਜੀ ਸਾਰੀਆਂ ਆਉਂਦੀਆਂ ਚੰਗੀਆਂ, ਮਾੜੀ ਮੱਝ ਨਹੀਂ ਕੋਈ ਵੀ ਆਉਂਦੀ।
ਹਾਂਜੀ ਹਾਂ। ਇਹਦੀ ਫਿਰ ਬਾਜੀ ਕੀਮਤ?
ਇਹਦਾ ਵੀਰ ਜੀ ਫੋਨ ਤੇ ਕਰਾਂਗੇ।
ਇਹ ਵੀ ਫੋਨ ਤੇ ਮੈਂ ਮੁੱਲ ਫੋਨ ਤੇ ਹੋਣਾ ਸਾਰੇ।
ਹਾਂਜੀ ਹਾਂਜੀ,
ਚਲੋ ਆ ਜਾਓ ਇੱਧਰ ਆ ਜਾਓ ਜੀ।
ਇਹਦੇ ਥੱਲੇ ਸੰਦੀਪ ਵੀਰ ਸੋਲਾਂ ਕਿਲੋ ਦੁੱਧ ਤਿਆਰ, ਭਾਵੇਂ ਦੋ ਟਾਈਮ ਕੋਈ ਚੋਲੇ, ਭਾਵੇਂ ਤਿੰਨ ਟਾਈਮ ਚੋਲੇ ਕੋਈ।
ਅੱਛਾ ਸੋਲਾਂ ਕਿਲੋ ਤਿਆਰ ਆ।
ਬਿਲਕੁਲ ਐ ਸੋਲਾਂ ਕਿਲੋ ਦੁੱਧ ਤਿਆਰ ਇਹਦੇ ਥੱਲੇ।
ਠੀਕ ਆ। ਲੈ ਸ਼ੰਭੂ ਵੀ ਦਿਖਾ ਲੇਵਾ ਸੂਰਤ ਤੇ ਟੱਚ ਕਰਦਾ। ਬਸ ਠੀਕ ਆ ਵੀਰੇ ਇਹ ਵੀ ਖੋਲੋ।
ਆ ਵੀ ਖੋਲ ਕਾਲਿਆ।
ਇਹ ਸਾਰੇ ਦੁੱਧ ਹਜੇ ਵਧਣ ਵਾਲੀਆਂ ਹੀ ਹੈ ਜੀ, ਹਨਾ ਜੀ?
ਹਾਂਜੀ ਹਾਂਜੀ, ਇਹ ਜਿੱਦਣ ਆਈ ਉਦੋਂ ਬਾਰਾਂ ਕਿਲੋ ਦੁੱਧ ਸੀ, ਹੁਣ ਹੈ ਸੋਲਾਂ ਕਿਲੋ ਦੁੱਧ ਜਿਹੜਾ ਬਿਲਕੁਲ ਕੰਡੇ ਵਾਲਾ ਇਸ।
ਠੀਕ ਆ। ਬਿਲਕੁਲ ਜੀ ਬਿਲਕੁਲ। ਇਹ ਵੀ ਫਿਰ ਲੈ ਤੋਰ ਲਓ ਮਾੜਾ ਜਿਹਾ।
ਇੱਧਰ ਲੈ ਜਾ।
ਇਹ ਇਧਰ ਐਂ ਤੋਰ ਲੰਮੀ। ਐ ਕੀ ਗਾਵਾਂ ਗੋਣੇ ਲੈ ਕੇ ਆਂਦੇ ਬਾਈ ਜੀ ਫਿਰ?
ਗਾਵਾਂ ਲਿਆਵਾਂਗੇ ਵੀਰ ਜੀ ਹੁਣ।
ਠੀਕ ਆ।
ਹਾਂਜੀ।
ਆ ਚਲੋ ਹੁਣ ਗਾਵਾਂ ਰੁੱਤ ਆ ਜਾਣੀ ਹੈ ਨਾ ਜੀ।
ਹਾਂਜੀ ਹਾਂਜੀ। ਦੁੱਧ ਵੀ ਵੀਰ ਜੀ ਸਤਾਰਾਂ ਅਠਾਰਾਂ ਲੀਟਰ ਆਰਾਮ ਨਾਲ ਦਊ, ਸੋਲਾਂ ਕਿਲੋ ਇਹ ਹੋਣਾ ਦੁੱਧ ਥੱਲੇ।
ਹਾਂ, ਨਹੀਂ ਚੰਗੀ ਚੰਗੀ ਹੂੰ, ਵੱਡੀ ਮੈਂ ਪੂਰੀ ਹੈ ਨਾ ਜੀ।
ਹਾਂਜੀ। ਚੋਣ ਚਵਾਈ ਵੀ ਇੱਕ ਬਹੁਤ ਬਿਲਕੁਲ ਇੱਕ ਨੰਬਰ।
ਬਿਲ ਬਿਲਕੁਲ ਜੀ। ਇਹਦੀ ਵੀ ਵੀ ਫੋਨ ਤੇ ਜੀ?
ਫੋਨ ਤੇ ਵੀਰ ਜੀ ਦਾ ਵੀ ਕਰ।
ਚਲੋ ਇਹ ਵੀ ਸਾਰੇ ਫੋਨ ਤੇ ਮੁੱਲ ਹੋਣੇ ਜੀ, ਤੇ ਬਾਕੀ ਮੇਰਾ ਵੀਰੇ ਕੋਈ ਗੱਲ ਨਹੀਂ, ਜਾਇਜ਼ ਹੀ ਕਰਨਗੇ ਮੁੱਲ। ਤੇ ਆਹ ਹੈ ਜੀ ਫਿਰ।
ਇਹਦਾ ਵੀਰ ਜੀ ਦੂਜਾ ਸੂਆ ਵਾ, ਇਹਦਾ ਅਜੇ ਹਫ਼ਤੇ ਦਾ ਵਾ, ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਦੁੱਧ ਜਿਹੜਾ ਤਿਆਰ ਆ ਹੁਣ।
ਹਾਂਜੀ। ਅੱਛਾ, ਬਾਰਾਂ ਤੇਰਾਂ ਕਿਲੋ ਹੁਣ ਇਸ ਟਾਈਮ ਤਿਆਰ ਆ।
ਹਾਂ, ਇਹਦਾ ਹਫ਼ਤੇ ਦਾ ਸੂਆ ਜੇ।
ਕੱਟਾ ਹੀ ਨੇ ਮਗਰੀ?
ਇਹਦੇ ਮਗਰ ਵੀ ਕੱਟੀ ਆ ਜੀ।
ਅੱਛਾ, ਇਹਦੇ ਮਗਰ ਵੀ ਕੱਟੀ ਆ।
ਹਾਂਜੀ ਹਾਂਜੀ।
ਠੀਕ ਆ।
ਚੋਣ ਚਾਣ ਬੜੀ ਚੰਗੀ ਮੱਝ ਹੈ ਜੀ।
ਅਰੇ ਵੇਲ ਬੜੀ ਮੈਂ ਦੀ ਜੀ।
ਹਾਂਜੀ।
ਬਾਈ ਜੀ ਇਹਨੂੰ ਵੀ ਤੋਰੋ ਮਾੜਾ ਜਿਹਾ ਫਿਰ। ਅੱਛਾ, ਉਹ ਨਾੜਾ ਨੂੜਾ ਵਿਖਾ ਪੈ ਵਿਖਾ, ਦੁੱਧ ਵਾਲੀ ਕਰਾਂ ਜੀ।
ਜਿਹੜੀ ਚੰਗਾ ਡੰਗਰ ਆ ਨਾ, ਉਹ ਵੈਸੇ ਵੇਖ ਲੈਂਦੇ ਆ।
ਹਾਂ ਬਿਲਕੁਲ, ਵੇਖ ਪਤਾ ਲੱਗ ਜਾਂਦਾ ਬਾਈ ਜੀ। ਹਾਂ
ਤੇ ਬਾਕੀ ਨਾ ਸਾਰੀਆਂ ਮੱਝਾਂ ਨੇ ਦੁੱਧ ਵਧਣਾ ਹੈ ਗਾੜੀ ਸੇਵਾ ਤੇ ਅਗਲੇ ਦੀ ਤੇ।
ਬਿਲਕੁਲ ਬਿਲਕੁਲ ਜੀ ਬਿਲਕੁਲ। ਚੰਗੇ ਕੱਦ ਕਾਠ ਵਾਲੀ ਝੋਟੀ ਆ ਜੀ। ਆ ਜਾਓ,
ਮੋੜ ਲਿਆ।
ਇਹ ਵੀ ਫੋਨ ਤੇ ਆਊਗਾ ਨਾ ਜੀ।
ਹਾਂਜੀ, ਵੀ ਫੋਨ ਤੇ ਕਰਾਂਗੇ ਵੀਰ।
ਚਲੋ ਦੇਖੋ, ਚਾਰ ਹੀ ਝੋਟੀਆਂ, ਚਾਰੇ ਵੱਡੀਆਂ ਝੋਟੀਆਂ, ਕੋਈ ਨਿੱਕੀ ਝੋਟੀ ਕੋਈ ਵੀ ਹੈ ਨਹੀਂ। ਤੇ ਬਾਕੀ ਮੇਰਾ ਵੀਰੇ ਇੱਥੇ ਆ ਕੇ ਆਲਾ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਹਨਾ ਵੀਰ ਜੀ?
ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਹਾਂ, ਕੋਈ ਤੁਹਾਡਾ ਹੱਕ ਬਣਦਾ।
ਹਾਂਜੀ, ਜੇ ਕਿਸੇ ਨੇ ਇਸ ਤਰ੍ਹਾਂ ਵੀ ਖਾਣੀ ਉਹ ਆਪਣੀ ਗਰੰਟੀ ਹੋ ਤਾਂ ਵੀ ਕੋਈ ਗੱਲ ਨਹੀਂ।
ਤੇ ਹੋਰ ਹਾਂ ਬਿਲਕੁਲ, ਜੋ ਕੋਈ ਐਂ ਵੀ ਲੈ ਕੇ ਜਾ ਕੋਈ ਨਹੀਂ, ਚਲੋ ਬਾਕੀ ਬਾਈ ਉਹਨਾਂ ਗਾਰੰਟੀ ਹੋਊਗੀ ਤੇ ਘਰ ਤੱਕ ਤੁਹਾਡੀ ਪਹੁੰਚ ਕਰ ਦੇਣਗੇ, ਹਨਾ ਜੀ?
ਹਾਂਜੀ ਹਾਂ, ਬਿਲਕੁਲ ਜੀ।
ਤੇ ਨੰਬਰ ਬੋਲ ਦਿਓ ਫਿਰ ਆਪਣਾ।
ਨੰਬਰ ਅਠਾਨਵੇਂ ਪੰਜ ਤਰਵੰਜਾ ਬਾਰਾਂ ਜ਼ੀਰੋ ਜ਼ੀਰੋ ਨੌ ਜੀ।
ਪਿੰਡ ਰਾਣੀ ਬਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ।